ਸਬੰਧੀ ਬੜੀ ਖਬਰ ਤੋਂ ਖਾਨ ਜਾ ਰਹੀ ਹੈ ਹਰਜਿੰਦਰ ਸਿੰਘ tạm ਮੇ ਐਜਪੀਸੀ ਪ੍ਰਧਾਨ ਮਹਿਲਾ ਰਾਜ ਕਮਿਸ਼ਨ ਦੇ ਦਫਤਰ ਪਹੁੰਚੇ ਨੇ ਦੱਸ ਦਿੰਦੇ ਆ ਬੀਤੇ ਦਿਨ ਹੀ ਐਜਪੀਸੀ ਪ੍ਰਧਾਨ ਹਰਜਿੰਦਰ ਸਿੰਘ tạm ਨੇ ਬੀਬੀ ਜ਼ਗੀਰ ਕੌਰ ਬਾੜਾ ਇੱਕ ਪੱਦੀ ਸ਼ਬਦਾवली ਬੋਲੀ ਸੀ ਜਿਸ ਤੋਂ ਬਾਅਦ ਮਹਿਲਾ ਰਾਜ ਕਮਿਸ਼ਨ ਨੇ ਸਖਤ ਨੋਟਿਸ ਲਿਆ ਜਿਸ ਤੋਂ ਬਾਅਦ ਹਰਜਿੰਦਰ ਸਿੰਘ tạm ਨੂੰ ਆਪਣਾ ਪੱਖ ਰੱਖਣ ਵਾਸਤੇ ਮਹਿਲਾ ਰਾਜ ਕਮਿਸ਼ਨ ਨੇ ਆਪਣੇ ਦਫਤਰ ਦੇ ਸੱਦੇ ਸੀ ਅੱਜ ਹਰਜਿੰਦਰ ਸਿੰਘ tạm ਨੇ ਆਪਣਾ ਪੱਖ ਰੱਖਿਆ ਇਸ ਨੂੰ ਲੈ ਕੇ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ ਜਿੱਤੇ ਕੇ ਜਿੰਦਰ ਸਿੰਘ ਧਾਮੀ ਬਿਨਾ ਬੋਲੇ ਹੀ ਕੁਝ ਨਿਕਲ ਗਏ ਮੀਡੀਆ ਨੂੰ ਕੋਈ ਵੀ ਆਪਣਾ ਬਿਆਨ ਨਹੀਂ ਦਿੱਤਾ ਪਰ ਮੈਲੋਜ ਕਮਿਸ਼ਨ ਦੇ ਕੋਲ ਆਪਣਾ ਪੱਖ ਜੂਰ ਰੱਖਿਆ ਪਰ ਦੂਜੇ ਪਾਸੇ ਮੈਲੋਜ ਕਮਿਸ਼ਨ ਵੱਲੋਂ ਕਿਹਾ ਗਿਆ ਕਿ ਕੋਈ ਮਾਫੀ ਨਹੀਂ ਮਿਲੇਗੀ ਅਜੇ ਤੱਕ ਮਾਫੀ ਦੀ ਕੋਈ ਗੁੰਜਾਇਸ਼ ਨਹੀਂ ਕਿਉਂਕਿ ਬੀਬੀ ਜਗੀਰ ਕੌਰ ਦਾ ਪੱਖ ਜਾਣਨ ਤੋਂ ਬਾਅਦ ਹੀ ਇਸ ਪੂਰੇ ਮਾਮਲੇ ਬਾਰੇ ਅਸੀਂ ਪੁਲੀਬ ਕਰਾਂਗੇ ਪਰ ਜਿਸ ਤਰੀਕੇ ਨਾਲ ਹਰਜਿੰਦਰ ਸਿੰਘ ਧਾਮੀ ਨੇ ਮੀਡੀਆ ਸਾਹਮਣੇ ਕੋਈ ਬਿਆਨ ਨਹੀਂ ਦਿੱਤਾ ਦੂਜੇ ਪਾਸੇ ਮਹਿਲਾ ਰਾਜ ਕਮਿਸ਼ਨ ਨੇ ਵੀ ਸਖਤ ਰੁਖ ਅਪਣਾਇਆ ਹੋਇਆ ਹੈ ਜਿੰਦਰ ਸਿੰਘ ਧਾਮੀ ਪ੍ਰਧਾਨ ਦੇ ਖਿਲਾਫ ਕਿਉਂਕਿ ਜੋ ਉਹਨਾਂ ਨੇ ਭद्दी ਸ਼ਬਦਾਬਦੀ ਬੋਲੀ ਉਹਨੂੰ ਦੱਸਿਆ ਗਿਆ ਕਿ ਸਾਰੀਆਂ ਔਰਤਾਂ ਨੂੰ ਇਸ ਤਰੀਕੇ ਨਾਲ ਠੇਸ ਪਹੁੰਚੀ ਹੈ ਜਿਸ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਨੂੰ ਅਜੇ ਤੱਕ ਮਾਫ਼ ਨਹੀਂ ਕੀਤਾ ਜਾ ਸਕਦਾ ਇਸ ਨੂੰ ਲੈ ਕੇ ਮਹਿਲਾ ਰਾਜ ਕਮਿਸ਼ਨ ਨੇ ਹੋਰ ਕੀ ਕੀਤਾ ਬਲ ਤੁਸੀਂ ਉਹ ਵੀ ਸੁਣੋ ਜੋ ਔਮਨ ਕਮਿਸ਼ਨ ਦੀ ਤਰਫ ਤੋਂ ਉਹਨਾਂ ਨੂੰ ਸੋਮੋਟੋ ਲਿਆ ਗਿਆ ਸੀਗਾ ਤੇ ਜਦੋਂ ਉਹਨਾਂ ਨੂੰ ਇਹ ਸਮੋਟੋ ਮਿਲਿਆ ਉਹਨਾਂ ਨੂੰ ਕਿਹਾ ਸੀ 17 ਤਰੀਕ ਤੱਕ ਤੁਸੀਂ ਇਥੇ ਵਿਮਨ ਕਮਿਸ਼ਨ ਚ ਪੇਸ਼ ਹੋਵੋ ਜਾਂ ਆਪਣਾ ਸਪਸ਼ਟੀਕਰਨ ਰੱਖੋ ਇਥੇ ਆ ਕੇ ਤੇ ਅੱਜ ਉਹਨਾਂ ਨੇ ਇਹ ਆਪਣਾ ਲੈਟਰ ਭੇਜਿਆ ਉਸੇ ਉਥੋਂ ਔਰ ਉਸ ਤੋਂ ਬਾਅਦ ਇਹ ਖੁਦ ਆਏ ਨੇ ਇੱਥੇ ਮਿਲਣ ਦੇ ਲਈ ਆਏ ਨੇ ਔਰ ਉਹਨਾਂ ਨੇ ਕਿਹਾ ਕਿ ਮੈਨੂੰ ਜਿਹੜਾ ਅਫਸੋਸ ਹੈ ਜੋ ਮੈਂ ਕਿਹਾ ਹੈ ਜੋ ਵੀ ਸ਼ਬਦ ਮੈਂ ਇਸਤੇਮਾਲ ਕੀਤੇ ਸੀ ਮੈਨੂੰ ਉਹਦਾ ਅਫਸੋਸ ਹੈ ਲੇਕਿਨ ਮੈਂ ਉਹਨਾਂ ਨੇ ਇਹ ਗੱਲ ਬੜੀ ਸਪਸ਼ਟ ਕਹੀ ਸੀਗੀ ਕਿ ਜੇ ਗੱਲ ਕਹਿਣ ਤੋਂ ਬਾਅਦ ਅਸੀਂ ਕਹਿ ਦਿੰਨੇ ਆ ਕਿ ਸਾਨੂੰ ਬਹੁਤ ਅਫਸੋਸ ਆ ਇਹ ਇਦਾਂ ਨਹੀਂ ਚੱਲਦਾ ਨਾਰੀ ਜਾਤੀ ਦੇ ਲਈ ਜਿਸ ਤਰੀਕੇ ਦੇ ਤੁਸੀਂ ਇਸਤੇਮਾਲ ਕੀਤਾ ਸਭ ਨੂੰ ਪਤਾ ਹੋ ਸੁਣੀ ਵੀ ਹੋਈ ਹੈ ਤੁਸੀਂ ਔਰ ਬੀਬੀ ਜਗੀਰ ਕੌਰ ਜੀ ਦਾ ਵੀ ਇਹੀ ਕਹਿਣਾ ਕਿ ਉਹਨਾਂ ਨੂੰ ਬਹੁਤ ਨਰਾਜ਼ਗੀ ਇਸ ਸੈਂਟੈਂਸ ਦੇ ਉੱਤੇ ਕਮਿਸ਼ਨ ਦੀ ਤਰਫੋਂ ਸਾਡਾ ਹਮੇਸ਼ਾ ਇਹ ਰਿਹਾ ਹੈ ਕਿ ਅਸੀਂ ਔਰਤ ਦੀ ਮੋਡੇਸਟੀ ਔਨੈਸਟੀ ਔਰ ਆਨਰ ਔਰ ਉਹਨਾਂ ਦੀ ਜਿਹੜੀ ਉਹਨਾਂ ਦਾ ਜਿਹੜਾ ਅਕਸ ਹੈਗਾ ਉਹਨੂੰ ਕਦੇ ਖਰਾਬ ਨਹੀਂ ਹੋਣਾ ਚਾਹੀਦਾ ਇਸੇ ਕਰਕੇ ਮੈਂ ਧਮੀ ਸਾਹਿਬ ਨੂੰ ਵੀ ਦੱਸਿਆ ਕਿ ਤੁਹਾਡਾ ਜਿਹੜਾ ਸ਼ਬਦ ਕਿਹਾ ਹੋਇਆ ਇਹ ਕੱਲਾ ਬੀਬੀ ਜ਼ਗੀਰ ਕੌਰ ਜੀ ਦੇ ਤੱਕ ਨਹੀਂ ਰਹਾ ਜਾਂਦਾ ਇਹ ਸਮੂਚੀ ਜਿਹੜੀ ਸਾਡੀ ਨਾਰੀ ਹੈ ਪੰਜਾਬ ਚ ਹੈ ਚਾਹੇ ਦੇਸ਼ ਜਿੱਥੇ ਵੀ ਅਸੀਂ ਬੈਠੇ ਹੋਏ ਆਂ ਵਿਦੇਸ਼ਾਂ ਚ ਅਸੀਂ ਬੈਠੇ ਹੋਏ ਆਂ ਸਭ ਨੇ ਇਹਦੇ ਉੱਤੇ ਮੈਨੂੰ ਕਾਲ ਕਰ ਕਰਕੇ ਨਾਰਾਜ਼ਗੀ ਜਤਾਈ ਇਸ ਚੀਜ਼ ਦੀ ਹੁਣ ਇਹਦਾ ਅਗਲਾ ਸਟੈਪ ਅਸੀਂ ਕੀ ਲੈਣਾ ਉਹਦੀ ਅਸੀਂ ਜਾਂਚ ਕਰ ਰਹੇ ਫਿਲਹਾਲ ਵੀ ਕੁਲਮਨ ਦੱਸਿਆ ਗਿਆ ਕਿ ਆਖਿਰਕਾਰ ਕੀ ਇਹੋ ਜੀ ਸਿਚੁਏਸ਼ਨ ਸੀ ਕਿ ਇਹੋ ਜੀ ਸ਼ਬਦਾਵਲੀ ਵਰਤੀ ਗਈ ਹੈ ਹਾਲਾਂਕਿ ਮਾਫੀ ਮੰਗ ਕੇ ਬਾਅਦ ਪਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮਾਫੀ ਮੰਗਣ ਦਾ ਕੋਈ ਫਾਇਦਾ ਨਹੀਂ ਹੁੰਦਾ ਜਦ ਤੁਸੀਂ ਇਹੋ ਜੀ ਸ਼ਬਦਾਵਲੀ ਵਰਤਦੇ ਹੋ ਕੋਈ ਸਿਚੁਏਸ਼ਨ ਇਹੋ ਜੀ ਬਣੀ ਸੀ ਕੀ ਸੀਗਾ ਜਦੋਂ ਦੇਖੋ ਮੈਂ ਇਹਦੇ ਡਿਟੇਲ ਤੇ ਮੈਂ ਉਹਨਾਂ ਦੇ ਨਾਲ ਨਹੀਂ ਗਈਆਂ ਉਹਨਾਂ ਨੂੰ ਕਿਸੇ ਪੱਤਰਕਾਰ ਨੇ ਫੋਨ ਕੀਤਾ ਸੀਗਾ ਕੋਈ ਉਹਨਾਂ ਦੇ ਆਪਣੇ ਜਿਹੜੀ ਕਮੇਟੀ ਦੇ ਬਾਰੇ ਉਹ ਗੱਲਬਾਤ ਕਰ ਰਹੇ ਸੀ ਕੋਈ ਅਸਤੀਫਾ ਨੂੰ ਲੈ ਕੇ ਕੋਈ ਗੱਲਬਾਤ ਕਰ ਰਹੇ ਸੀ ਉਹਦੇ ਵਿੱਚ ਜਦੋਂ ਬੀਬੀ ਜਗੀਰ ਕੌਰ ਦਾ ਜ਼ਿਕਰ ਆਇਆ ਕਿ ਉਹਨਾਂ ਨੇ ਕਿਹਾ ਕਿਤੋਂ ਅਮੀ ਸਾਹਿਬ ਨੇ ਆਪਣੇ ਆਪ ਹੀ ਇਹ ਫੈਸਲਾ ਲਿਆ ਉਹਨਾਂ ਦੀ ਆਪਸ ਚ ਗੱਲ ਹੋ ਰਹੀ ਸੀਗੀ ਉਹਦੇ ਉੱਤੇ ਤਾਂ ਅਮੀ ਸਾਹਿਬ ਜਿਹੜੇ ਨੇ ਉਹ ਨਾਰਾਜ਼ ਹੋ ਗਏ ਔਰ ਉਹਨਾਂ ਨੇ ਜੋ ਸ਼ਬਦਾਬਲੀ ਵਰਤੀ ਉਹ ਤੁਹਾਡੀ ਸਭ ਨੇ ਸੁਣੀ ਹੈ ਉਸ ਚੀਜ਼ ਨੂੰ ਉਹਨਾਂ ਨੂੰ ਪੁੱਛਿਆ ਕੋਈ ਭਾਵਨਾ ਕਿਸੇ ਇਸ ਪਿੱਛੇ ਜੇਕਰ ਬੋਲਿਆ ਸੀ ਗਿਆ ਸੀ ਕੀ ਭਾਵਨਾ ਸੀ ਉਹਨਾਂ ਦੀ ਦੇਖੋ ਹਰ ਕੋਈ ਜਦੋਂ ਆਪਣੀ ਗਲਤੀ ਕਰ ਦਿੰਦਾ ਨਾ ਉਸ ਤੋਂ ਬਾਅਦ ਮਾਫੀ ਮੰਗ ਲੈਂਦੇ ਨੇ ਕਿ ਮੇਰਾ ਮਤਲਬ ਇਹ ਨਹੀਂ ਸੀਗਾ ਲੇਕਿਨ ਇਹ ਮੈਂ ਉਹਨਾਂ ਨੂੰ ਸਾਫ਼ ਕਿਹਾ ਕਿ ਇਹ ਕੱਲਾ ਇਹ ਕਹਿ ਦੇਣਾ ਕਿ ਮਾਫੀ ਕਰ ਦੇਣਾ ਚਾਹੀਦਾ ਔਰ ਇਹ ਸ਼ਬਦ ਮੈਂ ਗਲਤ ਇਸਤੇਮਾਲ ਕੀਤੇ ਨੇ ਕਹਿਣ ਤੋਂ ਬਾਅਦ ਕਰਨਾ ਮੈਂ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਮੈਂ ਕਿਹਾ ਦਿਲ ਤੁਹਾਡੇ ਜਦੋਂ ਆਪਣੇ ਦਿਲ ਤੇ ਜ਼ਹਿਨ ਦੇ ਅੰਦਰ ਕੋਈ ਗੱਲ ਬਹੁਤ ਦੇਰ ਦੀ ਦੱਬੀ ਹੁੰਦੀ ਹੈ ਨਾ ਉਹ ਕਦੇ ਰਾਈਟ ਟਾਈਮ ਦੇ ਉੱਤੇ ਜ਼ੁਬਾਨ ਤੇ ਆ ਜਾਂਦੀ ਹੈ ਇਹ ਜਿਹੜੀ ਸ਼ਬਦ ਹੈ ਕਹਿੰਨਾ ਮਾਫੀ ਮੰਗਣਾ ਇਹ ਇਕੱਲਾ ਇਨਾ ਇਨਫ ਨਹੀਂ ਹੈਗਾ ਇਹਦੇ ਉੱਤੇ ਕੀ ਐਕਸ਼ਨ ਲਵਾਂਗੇ ਉਹਦਾ ਬਾਰੇ ਵਗੈਰਾ ਸੋਚ ਰਹੇ ਹੋ ਸੋਚਾਂਗੇ ਦੇਖਦੇ ਹਾਂ ਲਈ ਮੈਨੂੰ ਦੇਖਣ ਤੋਂ ਗੱਲ ਕਰਨ ਦਿਓ ਤੇ ਬੀਬੀ ਜ਼ਗੀਰ ਕੌਰ ਜੀ ਨਾਲ ਵੀ ਗੱਲ ਕਰੂੰਗੀ ਉਹਨਾਂ ਦੇ ਨਾਲ ਮੇਰੀ ਫੋਨ ਤੇ ਗੱਲ ਵੀ ਹੋ ਚੁੱਕੀ ਹੈ ਔਰ ਮੈਂ ਉਹਨਾਂ ਨੂੰ ਬੁਲਾਉਂਗੀ ਵੀ ਉਹਨਾਂ ਕਹਾਂਗੇ ਕਿ ਆਪਣਾ ਪੱਖ ਰੱਖੋ ਇਹਦੇ ਉੱਤੇ ਔਰ ਉਸ ਤੋਂ ਬਾਅਦ ਅਸੀਂ ਦੇਖਦੇ ਕਿ ਮੈਨੂੰ ਤਾਂ ਉਹ ਕੋਈ ਕੰਪਲੇਟ ਦਿੱਤੀ ਨਹੀਂ ਹੈ ਕੋਈ ਜਿਸ ਤਰ੍ਹਾਂ ਮੈਨੂੰ ਕੋਈ ਕਹ ਰਿਹਾ ਨਹੀਂ ਹੈ ਬੀਬੀ ਜਗੀਰ ਕੌਰ ਜੀ ਦੀ ਮੇਰੇ ਨਾਲ ਟੈਲੀਫੋਨ ਤੇ ਗੱਲ ਹੋਈ ਹੈ ਟੈਲੀਫੋਨ ਦੇ ਉੱਤੇ ਗੱਲ ਹੋਈ ਹੈ ਔਰ ਬਹੁਤ ਜਲਦੀ ਮੈਂ ਉਹਨਾਂ ਨੂੰ ਬੁਲਾਣਾ ਬੁਲਾਵਾਂਗੀ ਆਫਿਸ ਦੇ ਅੰਦਰ ਉਹ ਆਪਨਾ ਆ ਕੇ ਪੱਖ ਰੱਖਣਗੇ ਫਿਰ ਦੇਖਦੇ ਅੱਗੇ ਕੀ ਕਾਰਵਾਈ ਕੀ ਬਣਦੀ ਹੈ ਇਹ ਵੀ ਹੋ ਸਕਦਾ ਜੀ ਦੁਬਾਰੇ ਫੇਰ ਤਾਂ ਵੀ ਹੋਣਾ ਨੂੰ ਜਿਹੜਾ ਨੋਟਿਸ ਜਾਰੀ ਕਰਾਇਆ ਜਾਵੇ ਜੇਕਰ ਬੀਬੀ ਜਗੀਰ ਕੌਰ ਕੋਈ ਜਿਹੜੀ ਪਹਿਲਾਂ ਮੇਰੀ ਗੱਲ ਹੋ ਜਾਂਦੋਂ ਉਹਨਾਂ ਦੇ ਨਾਲ ਉਹਨਾਂ ਨੂੰ ਆ ਜਾਣ ਦੋ ਔਰ ਉਸ ਤੋਂ ਬਾਅਦ ਮੈਂ ਗੱਲ ਸੋਚਾਂ ਕਿ ਕੀ ਕਰਨਾ